ਕਿਸਾਨਾਂ ਨੇ ਕੇਂਦਰ ਸਰਕਾਰ ਦੇ ਨਾਲ ਫਿਰ ਇੱਟ ਨਾਲ ਇੱਟ ਖੜਕਾਉਣ ਦਾ ਐਲਾਨ ਕਰ ਦਿੱਤਾ ਹੈ। ਹਜ਼ਾਰਾਂ ਟਰੈਕਟਰ ਟਰਾਲੀਆਂ ਪੰਜਾਬ ਚੋਂ ਇਕੱਠੀਆਂ ਹੋ ਕੇ ਦਿੱਲੀ ਬਾਰਡਰ ਵੱਲ ਨੂੰ ਕੂਚ ਕਰ ਰਹੀਆਂ ਨੇ। ਮੈਂ ਖੜਾ, ਇੱਕ ਬਹੁਤ ਵੱਡਾ ਕਾਫਲਾ ਖੜਾ ਟਰੈਕਟਰ ਟਰਾਲੀਆਂ ਦਾ, ਸੜਕ ਦੇ ਸੱਜੇ ਬੰਨੇ ਵੀ, ਇਧਰਲੇ ਬੰਨੇ ਵੀ ਔਰ ਮੇਰੇ ਖੱਬੇ ਬੰਨੇ ਵੀ ਟਰੈਕਟਰ ਟਰਾਲੀਆਂ ਖੜੀਆਂ। ਸੈਂਕੜੇ ਟਰੈਕਟਰ ਟਰਾਲੀਆਂ ਮਾਝੇ, ਮਾਲਵੇ ਤੇ ਦੁਆਬੇ ਚੋਂ ਚੱਲ ਕੇ ਪਹੁੰਚੀਆਂ ਹੋਈਆਂ। ਸ਼ੰਭੂ ਬਾਰਡਰ ਵਾਲੇ ਬੰਨੇ ਨੂੰ ਜਾਣਾ ਇਹਨਾਂ ਕਿਸਾਨਾਂ ਨੇ ਔਰ ਬਾਰਡਰ ਜਿਹੜੇ ਆ ਲਾਏ ਹੋਏ ਆ ਬਕਾਇਦਾ ਤੌਰ ਤੇ। ਜਿਹੜੀ ਪੰਜਾਬ ਤੋਂ ਹਰਿਆਣਾ ਜਾਣ ਵਾਲੀ ਸੜਕ ਸੀ, ਹਾਈਵੇ ਸੀ, ਉਸ ਨੂੰ ਬਲੌਕ ਕਰ ਦਿੱਤਾ ਹੈ ਹਰਿਆਣਾ ਸਰਕਾਰ ਦੇ ਵੱਲੋਂ। ਮੋਟੇ-ਮੋਟੇ ਕਿੱਲ ਲਾ ਦਿੱਤੇ ਆ, ਪਰ ਕਿਸਾਨਾਂ ਨੇ ਵੀ ਹਾਈਡਰਾ ਕ੍ਰੇਨਸ ਦਾ ਇੰਤਜ਼ਾਮ ਕਰ ਲਿਆ ਪੰਜਾਬ ਦੇ ਵਿੱਚੋਂ ਔਰ ਨਾਲ ਹੀ ਉਹਨਾਂ ਨੇ ਤੇਲ ਦੇ ਟੈਂਕ ਭਰਵਾ ਲਏ ਆ। ਕਿਸਾਨਾਂ ਨੇ ਕਹਿੰਦੇ ਕਿ ਅਸੀਂ ਜਾਵਾਂਗੇ, ਹਰ ਹਾਲ ਦੇ ਵਿੱਚ ਇਹ ਅੰਦੋਲਨ ਕਾਮਯਾਬ ਕਰਾਂਗੇ, ਅਸੀਂ ਸੈਂਟਰ ਸਰਕਾਰ ਤੋਂ ਆਪਣੀਆਂ ਮੰਗਾਂ ਮਨਵਾ ਕੇ ਹੀ ਰਹਾਂਗੇ, ਇਹ ਗੱਲ ਕਹਿ ਰਹੇ ਨੇ ਕਿਸਾਨ। ਤਾਂ ਜੋਸ਼ ਵੀ ਵਾਕਈ ਦੇਖਣ ਵਾਲਾ ਬਣਦਾ ਤਾਂ ਕਿਉਂਕਿ ਤਿਆਰੀ ਪੂਰੀ ਕੀਤੀ ਹੈ ਕਿਸਾਨਾਂ ਨੇ। ਜਿਵੇਂ ਪਿਛਲੀ ਵਾਰ ਕਿਸਾਨ ਲੰਬਾ ਸਮਾਂ ਦਿੱਲੀ ਦੇ ਬਾਰਡਰਾਂ ਤੇ ਕਿਸਾਨਾਂ ਨੇ ਬਿਤਾਇਆ ਔਰ ਉਸੇ ਤਰੀਕੇ ਦੇ ਨਾਲ ਹੁਣ ਵੀ ਇਸੇ ਤਰੀਕੇ ਦੀ ਤਿਆਰੀ ਹੈ, ਕਿਉਂਕਿ ਦੂਰ ਤੱਕ ਇੱਧਰ ਦੇਖੋਗੇ ਬਜ਼ੁਰਗ ਵੀ ਨੇ, ਨੌਜਵਾਨ ਵੀ ਨੇ ਔਰ ਦੂਰ ਤੱਕ ਪਿੱਛੇ ਦੇਖੋਗੇ ਤੁਸੀਂ ਤਾਂ ਟਰੈਕਟਰ ਟਰਾਲੀਆਂ ਦੇ ਕਾਫਲੇ ਹੀ ਨਜ਼ਰ ਆਉਣਗੇ ਤੁਹਾਨੂੰ, ਕਿਉਂਕਿ ਸੜਕ ਦੇ ਇਸ ਬੰਨੇ ਵੀ ਔਰ ਸੜਕ ਦੇ ਦੂਸਰੇ ਬੰਨੇ ਵੀ ਇਸੇ ਤਰੀਕੇ ਨਾਲ ਟਰੈਕਟਰ ਟਰਾਲੀਆਂ ਤੁਹਾਨੂੰ ਨਜ਼ਰ ਆਉਣਗੀਆਂ। ਤਾਂ ਸੜਕ ਦੇ ਦੋਨੇ ਬੰਨੇ ਦੀ ਅਸੀਂ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਮਾਹੌਲ ਕੀ ਬਣਿਆ ਹੋਇਆ। ਇਧਰਲੇ ਬੰਨੇ ਵੀ ਸੈਂਕੜੇ ਟਰੈਕਟਰ ਟਰਾਲੀਆਂ ਖੜੀਆਂ ਨੇ। ਮਾਝੇ ਚੋਂ, ਮਾਲਵੇ ਚੋਂ ਤੇ ਦੁਆਬੇ ਚੋਂ ਟਰੈਕਟਰ ਇਕੱਠੇ ਹੋ ਕੇ ਪਹੁੰਚੇ ਹੋਏ ਆ। ਟਰਾਲੀਆਂ ਦੇ ਵਿੱਚ ਸੌਣ ਦਾ ਇੰਤਜ਼ਾਮ ਵੀ ਹੈ, ਗੱਦੇ ਵੀ ਹੈ। ਟਰਾਲੀਆਂ ਦੇ ਉੱਪਰ ਬਕਾਇਦਾ ਤਰਪਾਲਾਂ ਪਾ ਲਈਆਂ ਕਿਸਾਨਾਂ ਨੇ। ਘਰਾਂ ਵਾਲਾ ਕੰਮ ਕਹਿੰਦੇ ਸੀ ਟਰਾਲੀਆਂ ਤੋਂ ਲਵਾਂਗੇ ਔਰ ਟਰੈਕਟਰ ਜਿਹੜੇ ਆ ਇਹ ਸਾਡੇ ਟੈਂਕ ਨੇ, ਇਹ ਇਸ ਤਰ੍ਹਾਂ ਦਾ ਦਾਅਵਾ ਕਿਸਾਨਾਂ ਦੇ ਵੱਲੋਂ ਕੀਤਾ ਜਾ ਰਿਹਾ। ਤਾਂ ਉੱਥੇ ਹੀ ਟਰਾਲੀਆਂ ਦੇ ਵਿੱਚ 3-3 ਮਹੀਨਿਆਂ ਦਾ, 2-2 ਮਹੀਨਿਆਂ ਦਾ ਰਾਸ਼ਨ ਲੈ ਕੇ ਕਿਸਾਨ ਇਕੱਠੇ ਹੋਏ ਆ। ਕਹਿੰਦੇ ਜਾਵਾਂਗੇ ਹਰ ਹਾਲ ਦੇ ਵਿੱਚ, ਕਿਉਂਕਿ ਉੱਥੇ ਜਿੰਨਾ ਸਮਾਂ ਵੀ ਬੈਠਣਾ ਪਿਆ ਅਸੀਂ ਬੈਠਾਂਗੇ। ਤਾਂ ਲਗਾਤਾਰ ਅਸੀਂ ਤਸਵੀਰ ਦਿਖਾ ਰਹੇ ਹਾਂ ਤੁਹਾਨੂੰ ਇੰਤਜ਼ਾਮ ਕਿਸ ਤਰ੍ਹਾਂ ਦੇ ਆ। ਇਧਰਲੇ ਬੰਨੇ ਵੀ ਦੇਖੋਗੇ, ਇਧਰਲੇ ਬੰਨੇ ਗੱਦੇ ਵਿੱਚ ਹੀ ਲਾਏ ਹੋਏ ਆ। ਇਸ ਪਾਸੇ ਵੀ ਦੇਖੋਗੇ, ਇਸ ਟਰਾਲੀ ਦੇ ਵਿੱਚ, ਟਰੈਕਟਰ ਦੇ ਪਿੱਛੇ ਜਿਹੜੀ ਟਰਾਲੀ ਪਾਈ ਹੋਈ ਆ, ਇਹਦੇ ਅੰਦਰ ਸਿਲੰਡਰ ਵੀ ਆ। ਇਹਦੇ ਅੰਦਰ ਤੁਹਾਨੂੰ ਬੈਗ ਵੀ ਨਜ਼ਰ ਆ ਜਾਣਗੇ, ਇਹ 'ਚ ਕਿਸਾਨ ਵੀ ਨਜ਼ਰ ਆ ਜਾਣਗੇ ਔਰ ਇਹ 'ਚ ਖਾਣ ਪੀਣ ਦਾ ਰਾਸ਼ਨ ਵੀ ਨਜ਼ਰ ਆ ਜੂ। ਔਰ ਉਧਰ ਸਾਹਮਣੇ ਵੀ ਦੇਖੋਗੇ, ਟਰਾਲੀਆਂ ਦੇ ਅੰਦਰ ਮੋਬਾਈਲ ਫੋਨ ਚਾਰਜ ਦਾ ਵੀ ਸਮਾਨ ਆ ਸਾਰਾ ਔਰ ਨਾਲ ਹੀ ਟਰਾਲੀਆਂ ਦੇ ਅੰਦਰ ਗੈਸ ਸਿਲੰਡਰ ਵੀ ਰੱਖੇ ਹੋਏ ਆ, ਤਾਂ ਕਿ ਜਿੰਨਾ ਸਮਾਂ ਵੀ ਰੁਕਣਾ ਪੈਂਦਾ, ਕਹਿੰਦੇ ਅਸੀਂ ਰੁਕਾਂਗੇ, ਜਿੰਨਾ ਮਰਜ਼ੀ ਸਮਾਂ ਭਾਵੇਂ ਸਾਨੂੰ ਰੁਕਣਾ ਪੈਂਦਾ। ਸਾਰਾ ਇੰਤਜ਼ਾਮ ਕਰਕੇ ਲਿਆਏ ਹੋ?
ਸਾਰਾ ਇੰਤਜ਼ਾਮ ਜੀ ਕਰਕੇ ਲਿਆਏ ਅਸੀਂ।
ਕੀ ਕੁਛ ਹੈ ਨਾਲ ਬਾਪੂ ਜੀ? ਇੱਧਰ ਸਿਲੰਡਰ ਪਿਆ, ਇੱਧਰ ਚੁੱਲ੍ਹਾ ਪਿਆ, ਪਤੀਲੇ ਪਏ ਹੈ।
ਖੰਡ, ਪੱਤੀ, ਘਿਓ, ਦਾਲਾਂ, ਆਟਾ ਉਹ ਅਗਾੜੀ ਲੱਗਾ ਪਿਆ ਜੀ। ਗੁੜ ਵੀ ਨਾਲ ਆ, ਚਣੇ ਵੀ ਨਾਲ ਆ ਸਾਥੋਂ, ਮੂੰਗਫਲੀਆਂ ਦੇ ਪੈਕਟ ਵੀ ਨਾਲ ਆ ਸਾਥੋਂ। ਸੌਦਾ ਸਾਰਾ ਤਕਰੀਬਨ ਜੋ ਘਰ ਦੀ ਵਰਤੋਂ ਵਾਲਾ ਸਾਰਾ ਅਸੀਂ ਲਿਆਏ ਆ। 2-2 ਮਹੀਨਿਆਂ ਦਾ ਰਾਸ਼ਨ ਲੈ ਕੇ ਆਏ ਆ ਔਰ ਜਿੱਤਾਂਗੇ ਤੇ ਵਾਪਸ ਮੁੜਾਂਗੇ, ਨਹੀਂ ਤੇ ਉੱਥੇ ਰਵਾਂਗੇ ਜਿੰਨਾ ਚਿਰ ਚੱਲੂਗਾ ਕੰਮ।
ਜਿਵੇਂ ਪਿਛਲੀ ਵਾਰ?
ਹਾਂਜੀ, ਹਾਂਜੀ।
ਪਿਛਲੀ ਵਾਰ ਕਿੰਨਾ ਟਾਈਮ ਰਹਿ ਕੇ ਆਏ ਸੀ ਤੁਸੀਂ?
13 ਮਹੀਨੇ ਰਹੇ ਸੀ।
ਪਿਛਲੀ ਵਾਰ ਕਹਿੰਦੇ ਸਮਾਂ ਗੁਜ਼ਾਰ ਕੇ ਆਏ ਸੀ ਜਿੰਨਾ ਟਾਈਮ। ਇੱਧਰ ਵੀ ਦੇਖੋ, ਇਹ ਖਾਣ ਪੀਣ ਦਾ ਸਾਰਾ ਸਮਾਨ, ਰਾਸ਼ਨ ਪਾਣੀ ਦਾ ਨਾਲ ਹੀ ਲੈ ਕੇ ਆਏ ਆ। ਲੰਗਰ ਪਾਣੀ ਪ੍ਰਸ਼ਾਦੇ ਦਾ ਸਾਰਾ ਇੰਤਜ਼ਾਮ ਇਸੇ ਤਰੀਕੇ ਦੇ ਨਾਲ ਲੈ ਕੇ ਆਏ ਆ। ਸੜਕ ਦੇ ਉੱਪਰ ਹੀ ਕਹਿੰਦੇ ਪ੍ਰਸ਼ਾਦੇ ਪਾਣੀ ਦਾ ਇੰਤਜ਼ਾਮ ਕੀਤਾ ਹੋਇਆ। ਹੋਰ ਬਾਈ ਜੀ, ਕੀ ਹਾਲ ਆ? ਠੀਕ ਹੋ? ਕਿੱਥੋਂ ਆਏ ਹੋ ਜੀ ਤੁਸੀਂ?
ਮਹਿਤਾ ਚੌਂਕ ਤੋਂ।
ਮਹਿਤਾ ਚੌਂਕ ਤੋਂ। ਕਿੱਦਾਂ ਦਾ ਮਾਹੌਲ ਆ? ਪੂਰੀ ਤਿਆਰੀ ਹੈ?
ਫੁੱਲ ਜੀ ਫੁੱਲ।
ਫੁੱਲ ਤਿਆਰੀ ਹੈ ਕਿਸਾਨ ਕਹਿੰਦੇ। ਇੱਧਰ ਵੀ ਬਾਈ ਹੁਣੀ ਖੜੇ ਆ। ਤਾਂ ਕੱਲੀ ਕੱਲੀ ਤਸਵੀਰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਇਸ ਕਿਸਾਨ ਅੰਦੋਲਨ ਦੀ। ਕਿਸਾਨਾਂ ਦਾ ਜੋਸ਼ ਜਿਹੜਾ ਉਹ ਜ਼ਬਰਦਸਤ ਦੇਖਣ ਨੂੰ ਮਿਲ ਰਿਹਾ। ਤਾਂ ਕਿਉਂਕਿ ਇਧਰਲੇ ਬੰਨੇ ਲਾਈਨਾਂ ਲੱਗੀਆਂ, ਇੱਧਰ ਵੀ, ਤਾਂ ਹੁਣ ਪਿਛਲੇ ਇਧਰਲੇ ਬੰਨੇ ਤੀਜੀ ਲਾਈਨ ਲੱਗੀ ਹੋਈ ਨਜ਼ਰ ਆ ਰਹੀ ਹੈ। ਹੋਰ ਵੀ ਟਰੈਕਟਰ ਟਰਾਲੀਆਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪਿੱਛੋਂ ਤੁਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਇੱਧਰ ਵੀ ਚਾਹ ਤਿਆਰ ਹੋ ਰਹੀ ਹੈ। ਇੱਧਰ ਵੀ ਦੇਖੋ ਤੁਸੀਂ, ਪੂਰਾ ਇੰਤਜ਼ਾਮ ਜਿਹੜਾ ਉਹ ਸਾਰਾ ਕੀਤਾ ਹੋਇਆ ਕਿਸਾਨਾਂ ਨੇ। ਇੱਧਰ ਚੜ੍ਹਦੀ ਕਲਾ ਦੀ ਤਸਵੀਰ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਜੀ, ਸਾਲ ਲੱਗ ਜੇ, 6 ਮਹੀਨੇ ਲੱਗ ਜਾਣ, ਜਿੰਨਾ ਚਿਰ ਸਾਰਾ ਸਮਾਨ ਨਾਲ ਹੈ, ਡੀਜ਼ਲ, ਆਲੂ, ਗੰਡੇ, ਦਾਲਾਂ, ਸਭ ਕੁਝ। ਖੱਟੜ ਸਰਕਾਰ ਨੂੰ ਘਲਾ ਕੇ ਫੇਰ ਮੁੜਾਂਗੇ।
ਅੱਛਾ, ਕਹਿੰਦੇ ਇੱਧਰ ਕੀ ਤਿਆਰ ਹੋ ਰਿਹਾ ਫਿਰ?
ਸਬਜ਼ੀਆਂ,
ਦਾਲ ਸਬਜ਼ੀਆਂ ਧਰੀਆਂ ਜੀ।
ਸਾਰਾ ਸਮਾਨ ਸਾਡੇ ਕੋਲ ਹੈ, ਹਾਜ਼ਰ ਹੈ।
ਤਾਂ ਦਾਲ ਸਬਜ਼ੀਆਂ ਤੇ ਕੱਲੀ ਕੱਲੀ ਚੀਜ਼ ਜਿਹੜੀ ਆ ਇੱਧਰ ਤਿਆਰ ਹੋ ਰਹੀ ਆ। ਇੱਧਰ ਬਾਪੂ ਹੁਣੀ ਬੈਠੇ ਆ ਔਰ ਐਵੇਂ ਸੜਕ ਦੇ ਉੱਪਰ ਡੇਰਾ ਲਾ ਲਿਆ ਇਹਨਾਂ ਨੇ। ਤਾਂ ਤਿਆਰੀ ਕੀਤੀ ਹੈ ਕਿਸਾਨਾਂ ਨੇ ਪੂਰੀ। ਕਹਿੰਦੇ ਇਸ ਵਾਰ ਆਪਣੀਆਂ ਮੰਗਾਂ ਮਨਵਾਏ ਬਿਨਾਂ ਅਸੀਂ ਵਾਪਸ ਨਹੀਂ ਮੁੜਾਂਗੇ। ਪਿਛਲੀ ਵਾਰ ਜਿਹੜੀਆਂ ਮੰਗਾਂ ਅਧੂਰੀਆਂ ਰਹਿ ਗਈਆਂ ਸੀ, ਉਹ ਵੀ ਐਤਕੀ ਅਸੀਂ ਮੰਗਵਾ ਕੇ ਹੀ ਵਾਪਸ ਮੁੜਾਂਗੇ, ਨਹੀਂ ਤਾਂ ਅਸੀਂ ਵਾਪਸ ਨਹੀਂ ਜਾਣਾ। ਤਾਂ ਇਸੇ ਤਰੀਕੇ ਦੇ ਨਾਲ ਤਕਰੀਬਨ 1 ਕਿਲੋਮੀਟਰ ਦੇ ਨੇੜੇ ਇੱਧਰ ਇਸੇ ਤਰੀਕੇ ਨਾਲ ਲੰਬੀ ਲਾਈਨ ਲੱਗੀ ਹੋਈ ਆ। ਆ ਫਿਰੋਜ਼ਪੁਰ ਤੋਂ ਆਏ ਨੇ, ਬਸਤੀ ਰਾਮ ਲਾਲ, ਜ਼ਿਲ੍ਹਾ ਫਿਰੋਜ਼ਪੁਰ, ਔਰ ਉਧਰ ਪਿੰਡ ਨਿਜ਼ਾਮ ਵਾਲਾ, ਇੱਧਰ ਦੇਖੋਗੇ ਪਿੰਡ ਨਿਜ਼ਾਮ ਵਾਲਾ ਤੋਂ। ਤਾਂ ਵੱਖ-ਵੱਖ ਪਿੰਡਾਂ ਚੋਂ, ਵੱਖ-ਵੱਖ ਸ਼ਹਿਰਾਂ ਤੋਂ ਇੱਧਰ ਪ੍ਰਸ਼ਾਦੇ ਪਾਣੀ ਦਾ ਪੂਰਾ ਇੰਤਜ਼ਾਮ, ਇਸ ਤਰੀਕੇ ਨਾਲ ਪ੍ਰਸ਼ਾਦੇ ਵਰਤਾਏ ਜਾ ਰਹੇ ਆ। ਪੂਰੀ ਤਿਆਰੀ ਨਾਲ ਆਏ ਆ ਕਿਸਾਨ ਇੱਧਰ ਪ੍ਰਸ਼ਾਦੇ। ਹੋਰ ਬਾਪੂ ਜੀ, ਠੀਕ ਠਾਕ ਹੋ?
ਵਧੀਆ ਜੀ, ਵਧੀਆ ਸਰ, ਫੁੱਲ ਤਿਆਰੀ, ਫੁੱਲ ਕੇ।
ਤਿਆਰੀ ਹੈ ਪੂਰੀ? ਪ੍ਰਸ਼ਾਦੇ ਪੂਰੇ ਤਿਆਰ ਕਰਕੇ ਲੈ ਕੇ ਆਏ?
ਹਾਂ, ਪੂਰੇ ਤਿਆਰ, ਪੂਰੇ ਤਿਆਰ।
ਵਰਤਾ ਰਹੇ ਹੋ ਟਰਾਲੀਆਂ 'ਚ?
ਹਾਂਜੀ, ਟਰਾਲੀਆਂ 'ਚ।
ਟਰਾਲੀਆਂ 'ਚ ਵਰਤਾ ਰਹੇ ਹੋ? ਤਾਂ ਟਰਾਲੀਆਂ 'ਚ ਸੇਵਾ ਚੱਲ ਰਹੀ ਹੈ, ਇਦਾਂ ਵਰਤਾ ਵੀ ਰਹੇ ਆ। ਇਧਰੋਂ ਮਜੀਠਾ ਜ਼ੋਨ 'ਚੋਂ ਆਏ ਆ, ਤਾਂ ਮਾਝੇ 'ਚੋਂ, ਮਾਲਵੇ 'ਚੋਂ, ਦੁਆਬੇ 'ਚੋਂ, ਹਰ ਪਾਸੇ ਕਿਸਾਨ ਆਏ ਆ। ਤਾਂ ਇੰਤਜ਼ਾਮ ਜ਼ਬਰਦਸਤ ਤਰੀਕੇ ਦੇ ਨਾਲ ਕੀਤੇ ਹੋਏ ਨਜ਼ਰ ਆ ਰਹੇ ਆ। ਹੋਰ ਬਾਪੂ ਜੀ, ਠੀਕ ਠਾਕ ਹੋ?
ਵਧੀਆ ਜੀ, ਵਧੀਆ।
ਤਿਆਰੀ ਪੂਰੀ?
ਹਾਂ ਜੀ ਹਾਂ, ਸਵੇਰੇ ਪਹੁੰਚ ਜਾਣਾ।
ਅੱਛਾ, ਦਿੱਲੀ ਦੀ ਤਿਆਰੀ ਹੈ?
ਹਾਂਜੀ, ਫੁੱਲ। ਭਲਾ 6 ਮਹੀਨੇ ਲੱਗਣ, ਸਾਨੂੰ ਕੋਈ ਦਿੱਕਤ ਨਹੀਂ।
ਤਾਂ ਕਹਿੰਦੇ ਭਲਾ 6 ਮਹੀਨੇ ਲੱਗਣ, ਸਾਨੂੰ ਕੋਈ ਦਿੱਕਤ ਨਹੀਂ। ਤਾਂ ਇਹ ਤਿਆਰੀ ਹੈ ਕਿਸਾਨਾਂ ਦੀ, ਇਹ ਜੋਸ਼ ਆ, ਇਹ ਉਤਸ਼ਾਹ ਕਿਸਾਨਾਂ ਦੇ ਵਿੱਚ, ਕਿਉਂਕਿ ਕਹਿੰਦੇ ਅਸੀਂ ਆਪਣੇ ਹੱਕਾਂ ਵਾਸਤੇ ਲੜਨ ਜਾ ਰਹੇ ਹਾਂ ਕੇਂਦਰ ਸਰਕਾਰ ਦੇ ਨਾਲ, ਆਪਣੇ ਹੱਕਾਂ ਨੂੰ ਲੈ ਕੇ। ਇਸ ਟਰਾਲੀ ਦੇ ਵਿੱਚ ਬਾਲਣ ਪਿਆ, ਇਹਦੇ ਵਿੱਚ ਹੋਰ ਵੀ ਦੇਖੋਗੇ, ਇਸ ਟਰਾਲੀ ਦੇ ਵਿੱਚ ਜੋ ਕਿਸਾਨ ਨੇ ਉਹ ਪੂਰਾ ਤਿਆਰੀ ਕੀਤੀ ਹੋਈ ਇਹਨਾਂ ਨੇ। ਗੱਦੇ ਆ ਇਹਦੇ ਵਿੱਚ, ਤੇਲ ਦਾ ਡਰਮ ਭਰਿਆ ਪਿਆ, ਹੋਰ ਵੀ ਪਿੱਛੇ ਗੱਡੀਆਂ ਜਿਹੜੀਆਂ ਆਈਆਂ ਹੋਈਆਂ ਨੇ ਔਰ ਉਹ ਵੀ ਅਸੀਂ ਦਿਖਾਉਣੇ ਤੁਹਾਨੂੰ ਪਿਛਲੀਆਂ ਤਸਵੀਰਾਂ ਵੀ, ਕਿਉਂਕਿ ਲੰਗਰ ਪਾਣੀ ਦਾ ਪੂਰਾ ਪ੍ਰਬੰਧ ਜਿਹੜਾ ਉਹ ਇਸ ਪਾਸੇ ਵੀ ਕੀਤਾ ਹੋਇਆ ਕਿਸਾਨਾਂ ਨੇ। ਔਰ ਇੱਧਰ ਵੀ ਦਿਖਾਉਣੇ ਚੱਲ ਕੇ ਤਸਵੀਰ ਵੀ ਤੁਹਾਨੂੰ। ਤਾਂ ਇਹ ਮਾਹੌਲ ਜਿਹੜਾ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰੀਕੇ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਨੇ, ਕਿਸਾਨਾਂ ਦੇ ਚਿਹਰੇ ਖਿਲੇ ਹੋਏ ਆ ਔਰ ਜੋਸ਼ ਉਸੇ ਤਰੀਕੇ ਦੇ ਨਾਲ ਆ, ਕਿਉਂਕਿ ਜਦੋਂ ਗੱਲ ਕਿਤੇ ਹੱਕਾਂ ਦੀ ਆ ਜਾਂਦੀ ਹੈ ਤਾਂ ਫਿਰ ਪੰਜਾਬ ਆਪਣੀ ਲੜਾਈ ਲੜਦਾ। ਤਾਂ ਉਸੇ ਤਰੀਕੇ ਦੇ ਨਾਲ ਪੰਜਾਬ ਦੇ ਕਿਸਾਨ ਫਿਰ ਤੋਂ ਇਕੱਠੇ ਹੋਏ ਹੋਏ ਆ। ਮਾਹੌਲ ਉਹੀ ਪਿਛਲੀ ਵਾਰ ਜਿਵੇਂ ਕਿਸਾਨ ਅੰਦੋਲਨ ਦਾ ਮਾਹੌਲ ਸੀ, ਠੀਕ ਉਸੇ ਤਰ੍ਹਾਂ ਦਾ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ। ਇੱਧਰ ਬਾਈ ਹੁਣੀ ਬੈਠੇ ਆ, ਅਰਜਨ ਟਰੈਕਟਰ ਲੈ ਕੇ ਆਏ ਨੇ ਔਰ ਦੂਜੇ ਬੰਨੇ ਪਿੱਛੇ ਵੀ ਸੈਂਕੜੇ ਟਰੈਕਟਰ ਟਰਾਲੀਆਂ, ਇਸੇ ਤਰੀਕੇ ਦੇ ਨਾਲ ਲੰਬੀਆਂ ਲਾਈਨਾਂ ਇੱਧਰ ਵੀ ਦੇਖੋਗੇ ਤੁਸੀਂ। ਔਰ ਦੂਰ ਤੱਕ ਅਸੀਂ ਜ਼ੂਮ ਕਰਕੇ ਵੀ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਜਿਸ ਤਰੀਕੇ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਕਿਸਾਨ ਪਹੁੰਚ ਰਿਹਾ ਤਾਂ ਜ਼ਰੂਰ ਸਰਕਾਰ ਨੂੰ ਦੇਖਣਾ ਚਾਹੀਦਾ, ਕਿਉਂਕਿ ਸਰਕਾਰ ਦੇ ਨਾਲ ਮੀਟਿੰਗ ਵੀ ਹੋਣ ਜਾ ਰਹੀ ਹੈ ਅੱਜ ਔਰ ਉਸ ਮੀਟਿੰਗ ਦੇ ਵਿੱਚ ਜ਼ਰੂਰ ਪੋਜ਼ਿਟਿਵ ਨਤੀਜੇ ਨਿਕਲਣ ਉਸ ਮੀਟਿੰਗ ਦੇ ਵਿੱਚ, ਤਾਂ ਕਿ ਕਿਸਾਨ ਜੋ ਆ ਉਹ ਵਾਪਸ ਘਰਾਂ ਨੂੰ ਮੁੜਨ, ਨਹੀਂ ਤਾਂ ਕੋਈ ਵੀ ਵਿਹਲਾ ਨਹੀਂ ਹੁੰਦਾ। ਕਹਿੰਦੇ ਕਿ ਅਸੀਂ ਤਾਂ ਆਪਦੇ ਹੱਕਾਂ ਵਾਸਤੇ ਆਏ ਹਾਂ, ਹੱਕਾਂ ਦੀ ਲੜਾਈ ਲੜਨ ਵਾਸਤੇ ਆਏ ਹਾਂ ਔਰ ਜਦੋਂ ਤੱਕ ਸਾਡੇ ਜਿਹੜੇ ਹੱਕ ਆ ਉਹ ਉਹਨਾਂ ਦੇ ਉੱਪਰ ਗੱਲ ਸਰਕਾਰ ਨਹੀਂ ਕਰਦੀ ਹੋਈ ਨਜ਼ਰ ਆਉਂਦੀ। ਇੱਧਰਲੇ ਬੰਨੇ ਵੀ ਦੇਖੋ ਤੁਸੀਂ, ਬਾਪੂ ਹੁਣੀ ਪਏ। ਹੋਰ ਬਾਪੂ ਜੀ, ਠੀਕ ਠਾਕ ਹੋ? ਚੜ੍ਹਦੀ ਕਲਾ ਚੋਂ? ਕਿੱਦਾਂ ਸਿਹਤਾਂ ਠੀਕ ਨੇ? ਕਿੱਥੋਂ ਆਏ ਹੋ, ਕਿਹੜੇ ਇਲਾਕੇ ਚੋਂ?
ਖਿਆਲਾ ਰਾਮ ਤੀਰਥ ਲਾਗੇ।
ਅੱਛਾ, ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਤੋਂ ਆਏ ਆ, ਕਹਿੰਦੇ ਪੂਰੀ ਤਿਆਰੀ ਦੇ ਨਾਲ ਆਏ ਆ ਔਰ ਇਸ ਤਰ੍ਹਾਂ ਦੇ ਇੰਤਜ਼ਾਮ ਤੁਹਾਨੂੰ ਹਰੇਕ ਟਰੈਕਟਰ ਟਰਾਲੀ ਦੇ ਵਿੱਚ ਦੇਖਣ ਨੂੰ ਮਿਲ ਜਾਣਗੇ। ਗੱਦੇ ਲੱਗੇ ਹੋਏ ਆ, ਉੱਪਰੋਂ ਪੂਰਾ ਕਵਰ ਕੀਤਾ ਹੋਇਆ।
ਟਰਾਲੀ ਦਾ ਪੂਰਾ ਰਾਸ਼ਨ ਦਾ ਰਾਸ਼ਨ ਦਾ ਪ੍ਰੋਗਰਾਮ ਜੀ ਪੂਰਾ।
ਇੱਧਰ ਵੀ ਹੈਗਾ ਕੋਈ ਅੱਛਾ।
ਆਪਣਾ ਰਸੋਈ ਪੂਰੀ ਬਣਾ ਕੇ ਲੈ ਕੇ ਆਏ ਨਾਲ।
ਅੱਛਾ, ਤੁਸੀਂ ਵੱਡੇ ਹੈ।
ਭਾਵੇਂ ਸਾਨੂੰ 4 ਸਾਲ ਵੀ ਲੱਗ ਜਾਣ ਨਾ, ਅਸੀਂ ਤਾਂ ਵੀ ਨਹੀਂ ਖਾਲੀ ਮੁੜਾਂਗੇ। ਆਪਣੇ ਹੱਕ ਲੈ ਕੇ ਜਾਵਾਂਗੇ ਸਰਕਾਰ ਦੇ ਕੋਲੋਂ, ਓਨਾ ਚਿਰ ਵਾਪਸ ਨਹੀਂ ਜਾਵਾਂਗੇ ਜੇ ਆਏ ਆ ਤੇ।
ਠੀਕ ਹੈ। ਇੱਧਰ ਨੌਜਵਾਨ ਵੀ ਖੜੇ ਆ। ਕਿੱਦਾਂ ਦਾ ਉਤਸ਼ਾਹ ਮਿੱਤਰੋ, ਠੀਕ ਠਾਕ ਹੋ?
ਹਾਂਜੀ, ਸਭ ਵਧੀਆ ਜੀ, ਤੁਸੀਂ ਦੱਸੋ? ਸਭ ਵਧੀਆ, ਤੁਸੀਂ ਦੱਸੋ?
ਠਾਕ, ਵਧੀਆ।
ਠੀਕ ਠੀਕ ਹੈ, ਬਹੁਤ ਵਧੀਆ ਜੀ।
ਤਾਂ ਉਧਰੋਂ ਹਰਿਆਣਾ, ਪੰਜਾਬ ਦੇ ਵਿੱਚ ਔਰ ਹਰਿਆਣੇ ਦੇ ਵਿੱਚ ਕਿੱਦਾਂ ਦਾ ਹੁੰਗਾਰਾ ਤੁਹਾਨੂੰ ਦੇਖਣ ਨੂੰ ਮਿਲਿਆ? ਸੋਸ਼ਲ ਮੀਡੀਆ ਦੇਖਦੇ ਹੋਵੋਗੇ ਤੁਸੀਂ।
ਨਹੀਂ, ਹਰਿਆਣੇ 'ਚ ਹੀ ਪੂਰਾ ਐਤਕੀ ਜੇ। ਪੰਜਾਬ 'ਚ ਤੇ ਤੁਸੀਂ ਵੇਖਣ ਡੇ ਜੋ, ਪੰਜਾਬ 'ਚ ਅੰਮ੍ਰਿਤਸਰ ਜ਼ਿਲ੍ਹਾ ਆਪਾਂ ਆਏ ਆ, ਸਾਰਾ ਅੰਮ੍ਰਿਤਸਰ ਜ਼ਿਲ੍ਹਾ ਹੀ ਆ। ਇਦਾਂ ਦੇ ਹੀ ਸਾਰੇ ਇਕੱਠ ਜਿਹੜੇ ਆ ਰਾਹ ਦੇ ਵਿੱਚ ਇਦਾਂ ਹੀ ਖੜੇ ਆ। ਤੁਸੀਂ ਚੱਕੇ ਚੱਕੇ ਪੂਰੇ ਮਝੈਲ ਆ ਇਹਦੇ।
ਤਾਂ ਉਧਰ ਹਰਿਆਣੇ ਵਾਲੇ, ਹਰਿਆਣਾ ਸਰਕਾਰ ਨੇ ਤਕੜਾ ਪ੍ਰਬੰਧ ਕਰਤਾ, ਕਹਿੰਦੇ ਬੈਰੀਕੇਡ ਪਹਿਲਾਂ ਨਾਲੋਂ, ਪਿਛਲੇ ਸਾਲ ਨਾਲੋਂ ਬਹੁਤ ਤਕੜੇ ਕਰਤੇ, ਕਿੱਲਾਂ ਲਾਤੀਆਂ ਇੱਥੇ ਹੀ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਬਈ ਬੈਰੀਕੇਡ ਉਦੋਂ ਵੀ ਕੀਤੇ ਸੀਗੇ ਉਹ, ਜੇ ਉਹ ਵੀ ਆਪਣਾ ਹੱਲ ਕਰਦੇ ਆ, ਅਸੀਂ ਵੀ ਆਪਣਾ ਹੱਲ ਕਰ ਲਾਂਗੇ। ਬੈਰੀਕੇਡਾਂ ਦਾ ਹੱਲ ਵੀ ਹੈਗਾ। ਹਾਂਜੀ, ਸਭ ਕੁਝ ਨਾਲ ਹੀ ਆ ਸਮਾਨ।
ਹਾਂਜੀ ਹਾਂਜੀ, ਤੋੜਾਂਗੇ, ਜਾਵਾਂਗੇ ਜਾਵਾਂਗੇ।
ਕਹਿੰਦੇ ਸਾਰਾ ਕੁਝ ਸਮਾਨ, ਸਾਰਾ ਕੁਝ ਤਿਆਰ ਹੈ, ਬੈਰੀਕੇਡ ਤੋੜਨ ਦਾ ਹੱਲ ਵੀ ਜਿਹੜਾ। ਹੋਰ ਬਾਪੂ ਠੀਕ? ਮਨਵਾ ਕੇ ਹੀ ਰਹਾਂਗੇ, ਇਹ ਗੱਲ ਕਹਿ ਰਹੇ ਨੇ ਕਿਸਾਨ। ਤਾਂ ਜੋਸ਼ ਵੀ ਵਾਕਈ ਦੇਖਣ ਵਾਲਾ ਬਣਦਾ ਤਾਂ, ਕਿਉਂਕਿ ਤਿਆਰੀ ਪੂਰੀ ਕੀਤੀ ਹੈ ਕਿਸਾਨਾਂ ਨੇ। ਜਿਵੇਂ ਪਿਛਲੀ ਵਾਰ ਕਿਸਾਨ ਲੰਬਾ ਸਮਾਂ ਦਿੱਲੀ ਦੇ ਬਾਰਡਰਾਂ ਤੇ ਕਿਸਾਨਾਂ ਨੇ ਬਿਤਾਇਆ, ਔਰ ਉਸੇ ਤਰੀਕੇ ਦੇ ਨਾਲ ਹੁਣ ਵੀ ਇਸੇ ਤਰੀਕੇ ਦੀ ਤਿਆਰੀ ਹੈ, ਕਿਉਂਕਿ ਦੂਰ ਤੱਕ ਇੱਧਰ ਦੇਖੋਗੇ ਬਜ਼ੁਰਗ ਵੀ ਨੇ, ਨੌਜਵਾਨ ਵੀ ਨੇ, ਔਰ ਦੂਰ ਤੱਕ ਪਿੱਛੇ ਦੇਖੋਗੇ ਤੁਸੀਂ ਤਾਂ ਟਰੈਕਟਰ ਟਰਾਲੀਆਂ ਦੇ ਕਾਫਲੇ ਹੀ ਨਜ਼ਰ ਆਉਣਗੇ ਤੁਹਾਨੂੰ, ਕਿਉਂਕਿ ਸੜਕ ਦੇ।